ਲਓ ਵੀ ਸੱਜਣੋ, ਪਿੰਡ ਬਰਕੰਦੀ।
Panj mukh ਵਾਲਾ ਵੀ ਸਰਦਾਰ
ਕੀ ਗੋਰਾ ਭਾਈ, ਇਹ ਬਰਕੰਦੀ ਵਾਲੀ ਟੀਮ ਹੈ। ਲੈ ਵੀ ਦੁਬਾਰੇ ਮੇਲਾ ਲੱਗਣ ਜਾ ਰਿਹਾ ਹੈ ਪਿੰਡ ਬਰਕੰਦੀ ਅੱਜ। ਤਕੀਰ ਹਾਂਜੀ ਜਿੰਦੂ ਮੱਲਣਾ ਆ ਖੜਾ ਪਤੰਦਰ ਚੜਿਆ ਤਾਹਾਂ ਕੌਲੇ ਤੇ। ਲੋ ਵੀ ਮਿੱਤਰੋ, ਉਹ ਲੈ ਜਾ ਲੈ ਨਗਾਲਾ ਫੜੀ ਇੱਥੋਂ ਐ ਰੱਖੀ ਲਾ ਕੇ ਚੰਗਾ।
ਲੱਖਾ ਲੈ ਗਿਆ ਅੰਦਰ।
ਇੱਧਰ ਇੱਧਰ ਉਹਦੇ ਮੁੜੋ ਰੇ।
ਲਾਇਓ ਲਾਇਓ ਬਈ, ਓਲੇ ਲਾ ਕੇ ਬਾਹਰ ਤੁਰਿਆ ਹੋ ਬਾਈ ਜਿਨ੍ਹਾਂ ਨੇ ਓਲੇ।
ਸਿਰੰਜ ਥੱਲੇ ਕਰ ਲਗਾ। ਲਓ ਵੀ ਮਿੱਤਰੋ, ਤਕੜੇ ਕੰਮ ਹੋਇਆ ਪਿਆ। ਉਹ ਛਾਤਰੀਆਂ ਕਿਹਦੀਆਂ ਲੱਗੀਆਂ ਪਈਆਂ ਵਾ ਕਿੰਦੇ? ਹਾਂ ਤੈਨੂੰ ਆਇਆ ਕੋਈ ਓਲੇ ਤੇ ਬਹਿ ਜੇ ਹਨਾ, ਮੇਰਾ ਕੰਮ ਬਣ ਜੇ। ਇਹ ਕਿੱਡੀ ਮਾੜੀ ਨੀਤ ਹੈ ਕਿੰਦੇ ਦੀ। ਮੈਂਬਰਾ ਕਿਵੇਂ ਹੈ?
ਓ ਜੀ ਵਧੀਆ ਜੀ।
ਵਧੀਆ ਠੀਕ ਠਾਕ।
ਆਜੋ ਬਈ ਆਜੋ ਬਾਕੀ ਮੇਰੇ ਭਾਈ ਵੀਰ।
ਇਹ ਵੀ ਲੈ ਚੱਲਿਆ ਕਬੂਤਰ ਬਾਈ ਹਨਾ। ਗੋਰੇ ਯਾਰ ਕਹਿੰਦਾ ਫੁੱਲ ਪ੍ਰਬੰਧ ਆ ਬਾਈ। ਅੱਜ ਇਹਨੇ ਡੂੰਘੇ ਥਾਂ ਓਲੇ ਮਰਵਾਇਆ, ਬਾਜੀ ਛੇਤੀ ਨਿਬੇੜਨ ਦੇ ਮਾਰਿਆ ਨੇ।
35, 37, 36, 39, 40 ਹੋ ਗਏ। ਹਾਂ 41, 42, 43, 45,
ਮੈਨੂੰ ਲੱਗਾ ਤਿੰਨ ਸਟੇਟਾਂ ਤੋਂ ਬੰਦੇ ਆਏ ਆ, ਤਿੰਨ ਚਾਰ ਤੋਂ। ਦਿੱਲੀ ਵਾਲੇ ਤਾਂ ਫਿਰਦੇ ਹੈਗੇ, ਸਾਨੀਪੁਰ ਵਾਲੇ ਹਨਾ। ਆਉਂਦਾ ਲਾਭਾ ਮੂੰਹ ਵਾਲਾ।
ਆ ਬਾਈ।
ਸਤਿ ਸ਼੍ਰੀ ਅਕਾਲ। ਇਹਨੂੰ ਸਾਰੇ ਜਾਣਦੇ ਹੋ, ਕੁਲਦੀਪ ਹੈਗਾ ਸਟਾਰ ਚੈਨਲ ਵਾਲਾ। ਲੈਬ ਲੂਬ ਕਰਾਉਣੀ ਹੋਈ ਮਿਲ ਲਿਓ ਇਹਨੂੰ ਯਾਰ।
ਪਾਸੇ ਹੋ, ਪਾਸੇ ਹੋ।
ਕਿ ਨਹੀਂ?
ਇੱਕ ਮਿੰਟ ਹੌਲੀ ਬਾਈ। 64, 65 ਦੋਵੇਂ ਮੋਹਰਾਂ ਨੇ।
ਹੋ ਜਾਂਦਾ ਮਿੱਤਰੋ, ਦੇਖ ਜਾਂਦੇ।